ਹਾਂਜੀ ਬੱਚਿਓ, ਅੱਜ ਆਪਾਂ ਕੀ ਕਰਨਾ ਹੈ? ਆਪਣਾ ਟੌਪਿਕ ਕੀ ਹੈ?
Cyber bullying.
Cyber bullying. Bully ਪਤਾ ਕੀ ਹੁੰਦਾ ਹੈ? ਕੀ ਹੁੰਦਾ ਹੈ?
ਕਿਸੇ ਨੂੰ ਤੰਗ
ਕੀ ਹੁੰਦਾ ਹੈ?
ਕਿਸੇ
ਕਿਸੇ ਦੂਸਰੇ ਬੱਚੇ ਨੂੰ ਤੰਗ ਪਰੇਸ਼ਾਨ ਕਰਨਾ ਕਿਸੇ ਵੀ ਤਰੀਕੇ ਦੇ ਨਾਲ। ਉਹ ਤਾਂ ਕਲਾਸ ਦੇ ਵਿੱਚ ਵੀ ਤੁਸੀਂ ਕਰਦੇ ਹੋ, ਕਰਦੇ ਹੋ ਇੱਕ ਦੂਜੇ ਨੂੰ?
Yes, sir.
ਨਹੀਂ ਕਰਨਾ, ਠੀਕ ਹੈ? ਇਹ ਕਰਦੇ ਹੋ। ਪਰ ਸਾਈਬਰ ਬੁਲਿੰਗ ਬੇਟੇ ਇੱਕ ਐਸੀ ਚੀਜ਼ ਬਣ ਚੁੱਕੀ ਹੈ ਅੱਜ ਦੀ ਡੇਟ ਦੇ ਵਿੱਚ ਜੋ ਬੱਚਿਆਂ ਨੂੰ ਸੁਸਾਈਡ ਤੱਕ ਲੈ ਜਾਂਦੀ। ਕਈ ਬੱਚਿਆਂ ਨੇ ਸਾਈਬਰ ਬੁਲਿੰਗ ਤੋਂ ਤੰਗ ਹੋ ਕੇ ਸੁਸਾਈਡ ਤੱਕ ਕਰ ਲਿਆ। ਆਪਾਂ ਇਹੋ ਜਿਹਾ ਕੋਈ ਵੀ ਕੰਮ ਨਹੀਂ ਕਰਨਾ। ਸਾਈਬਰ ਬੁਲਿੰਗ ਸ਼ਾਇਦ ਤੁਹਾਨੂੰ ਨਾ ਪਤਾ ਹੋਵੇ, ਇੱਕ ਸਾਈਬਰ ਕ੍ਰਾਈਮ ਹੈ, ਇੱਕ ਅਪਰਾਧ ਹੈ, ਠੀਕ ਹੈ? ਇਹ ਤੁਸੀਂ ਕਦੇ ਵੀ ਨਹੀਂ ਸੋਚਣਾ ਵੀ ਇਹ ਸਾਈਬਰ ਕ੍ਰਾਈਮ ਹੈ ਜਿਹੜਾ ਇਹ ਸਾਈਬਰ ਬੁਲਿੰਗ ਹੈ, ਇਹ ਪਤਾ ਨਹੀਂ ਲੱਗਦਾ। ਪਤਾ ਲੱਗਦਾ, ਬਿਲਕੁਲ ਪਤਾ ਲੱਗਦਾ ਹੈ। ਕੋਈ ਵੀ ਬੰਦਾ ਐਸਾ ਨਹੀਂ ਆਈਪੀ ਐਡਰੈਸ ਤੋਂ ਉਹ ਆਰਾਮ ਨਾਲ ਫੜਿਆ ਜਾ ਸਕਦਾ, ਠੀਕ ਹੈ? ਆਪਾਂ ਕਦੇ ਕਿਸੇ ਨੂੰ ਕੋਈ ਤੰਗ ਪਰੇਸ਼ਾਨ ਨਹੀਂ ਕਰਨਾ। ਸਾਈਬਰ ਬੁਲਿੰਗ ਹੁੰਦੀ ਕੀ ਹੈ? ਜਦੋਂ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਕਿਸੇ ਬੱਚੇ ਬਾਰੇ ਕੋਈ ਗਲਤ ਕਮੈਂਟ ਕਰਦੇ ਹੋ, ਕਿਸੇ ਬੱਚੇ ਬਾਰੇ ਕੋਈ ਗਲਤ ਫੋਟੋ ਪਾਉਂਦੇ ਹੋ, ਉਹ ਬੱਚਾ ਮੈਂਟਲੀ ਪਰੇਸ਼ਾਨ ਹੋ ਕੇ ਉਹਦਾ ਮੋਰਾਲ ਲੋ ਹੋ ਜਾਂਦਾ, ਉਹ ਕਿਸੇ ਨੂੰ ਦੱਸ ਨਹੀਂ ਪਾਉਂਦਾ, ਆਪਣੇ ਆਪ ਦੇ ਵਿੱਚ ਹੀ ਪਰੇਸ਼ਾਨ ਰਹਿਣ ਲੱਗ ਜਾਂਦਾ। ਇਦਾਂ ਹੁੰਦਾ ਨਾ ਬੱਚਿਆਂ ਨਾਲ ਕਈ ਵਾਰੀ? ਜੇ ਤੁਹਾਡੇ ਨਾਲ ਵੀ ਇਦਾਂ ਦੀ ਕੋਈ ਕਿਸੇ ਨਾਲ ਕੋਈ ਹਰਕਤ ਕਰਦਾ ਤਾਂ ਤੁਸੀਂ ਆਪਣੇ ਟੀਚਰ ਨੂੰ ਦੱਸ ਸਕਦੇ ਹੋ ਜਾਂ ਸਾਈਬਰ ਕ੍ਰਾਈਮ ਦੀ ਇੱਕ ਵੈਬਸਾਈਟ ਹੈ cyber crime dot gov dot in, ਠੀਕ ਹੈ? ਉਹਦੇ ਉੱਤੇ ਤੁਸੀਂ ਆਪਣੀ ਇੱਕ ਕੰਪਲੇਂਟ ਰਜਿਸਟਰ ਕਰ ਸਕਦੇ ਹੋ, ਜਿਹਦੇ ਥਰੂ ਤੁਸੀਂ ਸਾਈਬਰ ਕ੍ਰਾਈਮ ਜਾਂ ਸਾਈਬਰ ਬੁਲਿੰਗ ਦੇ ਥਰੂ ਜਿਹੜੀ ਤੁਹਾਨੂੰ ਚੀਜ਼ ਪਰੇਸ਼ਾਨ ਕਰ ਰਹੀ ਹੈ, ਤੁਸੀਂ ਉਹਦੇ ਅਗੇਂਸਟ ਕਰ ਸਕਦੇ ਹੋ, ਠੀਕ ਹੈ? ਕਈ ਵਾਰੀ ਤੁਹਾਡੇ ਅਗੇਂਸਟ ਗਲਤ ਕੋਈ ਕਮੈਂਟ ਕਰਦਾ ਜਾਂ ਗਲਤ ਪੋਸਟ ਕਰਦਾ ਜਾਂ ਦੂਸਰੇ ਬੰਦੇ ਨੂੰ ਗਲਤ ਕੋਈ ਗੱਲ ਕਹਿੰਦਾ ਹੈ, ਤਾਂ ਉਹ ਸਾਈਬਰ ਬੁਲਿੰਗ ਦੇ ਵਿੱਚ ਆਉਂਦਾ। ਜਿਹੜੀ ਕਲਾਸ ਦੇ ਵਿੱਚ ਤੁਹਾਨੂੰ ਕੋਈ ਪਰੇਸ਼ਾਨ ਕਰਦਾ, that is called bullying. ਜਿਹੜੀ ਇੰਟਰਨੈਟ ਦੇ ਉੱਤੇ ਜਾਂ ਸੋਸ਼ਲ ਮੀਡੀਆ ਦੇ ਉੱਤੇ ਤੁਹਾਨੂੰ ਕੋਈ ਤੰਗ ਪਰੇਸ਼ਾਨ ਕਰਦਾ, ਤੁਹਾਡੇ ਬਾਰੇ ਕੋਈ ਗਲਤ ਕਮੈਂਟ ਲਿਖਦਾ, ਤੁਹਾਡੇ ਬਾਰੇ ਕੋਈ ਗਲਤ ਸੂਚਨਾ ਕਿਸੇ ਹੋਰ ਨੂੰ ਦਿੰਦਾ ਹੈ, ਤਾਂ ਉਹਨੂੰ ਕੀ ਕਹਿੰਦੇ ਆ? Cyber bullying. ਤੁਸੀਂ ਕਰਨੀ ਹੈ ਅੱਗੇ ਤੋਂ ਸਾਈਬਰ ਬੁਲਿੰਗ ਕਿਸੇ ਦੀ?
No sir.
Very good. ਅੱਗੇ ਤੋਂ ਕਿਸੇ ਨੂੰ ਆਪਾਂ ਤੰਗ ਪਰੇਸ਼ਾਨ ਨਹੀਂ ਕਰਨਾ, ਜੇ ਹੁਣ ਤੱਕ ਕੀਤਾ ਵੀ ਹੈ। ਤੇ ਕਿਸੇ ਵੀ ਬੱਚੇ ਨੇ ਜੇ ਤੁਹਾਨੂੰ ਵੀ ਕੋਈ ਕਰਦਾ ਤਾਂ ਤੁਸੀਂ ਆਪਣੇ ਟੀਚਰ ਨੂੰ, ਆਪਣੇ ਘਰਦਿਆਂ ਨੂੰ ਜਾਂ ਇੰਟਰਨੈਟ ਦੇ ਉੱਤੇ ਜਿਹੜੀ ਮੈਂ ਤੁਹਾਨੂੰ ਵੈਬਸਾਈਟ ਦੱਸੀ ਆ ਜਾਂ ਉੱਨੀ ਸੌ ਤੀਹ ਇੱਕ ਡਾਇਲ ਨੰਬਰ ਹੈਗਾ, ਉੱਨੀ ਸੌ ਤੀਹ ਦੇ ਉੱਤੇ ਤੁਸੀਂ ਡਾਇਲ ਕਰਕੇ ਆਪਣੀ ਕੰਪਲੇਂਟ ਸਾਈਬਰ ਕ੍ਰਾਈਮ ਦੀ ਰਜਿਸਟਰ ਕਰਵਾ ਸਕਦੇ ਹੋ, ਠੀਕ ਹੈ?
Yes sir.
Thank you.